NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਜਿਹੜਾ ਅਧਿਆਪਕ ਦਿਵਸ ਮਨਾਇਆ ਜਾ ਰਿਹਾ ਹੈ, 5 ਸਤੰਬਰ ਨੂੰ ਮਨਾਇਆ ਜਾਂਦਾ ਹੈ। ਉਸ ਸਬੰਧ ਦੇ ਵਿੱਚ ਸਾਡੇ ਨਾਲ ITI ਤੋਂ ਅਧਿਆਪਕ ਵੀ ਨੇ ਤੇ ਪ੍ਰਿੰਸੀਪਲ ਵੀ ਰਹੇ ਨੇ, ਸਰਦਾਰ ਜਸਪਾਲ ਸਿੰਘ ਜੀ ਗਿੱਧਾ ਸਾਹਿਬ ਨਵਾਂਸ਼ਹਿਰ ਤੋਂ। ਉਹਨਾਂ ਦੇ ਨਾਲ ਗੱਲ ਕਰਾਂਗੇ ਅੱਜ ਦੇ ਦਿਵਸ ਦੇ ਸੰਬੰਧੀ।
ਧੰਨਵਾਦ ਪਰਦੇਸੀ ਸਾਹਿਬ। ਇਹ ਦਿਨ ਬੜਾ ਭਾਗਾਂ ਵਾਲਾ ਹੈ ਔਰ ਇਸ ਕਰਕੇ ਵੀ ਕਿ ਭਾਰਤ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨ ਜੀ ਨੇ ਇਹ ਇੱਛਾ ਜ਼ਾਹਰ ਕੀਤੀ ਕਿ ਜਿਹੜਾ ਮੇਰਾ ਜਨਮ ਦਿਨ ਆ, ਉਹਨੂੰ ਅਧਿਆਪਕ ਦਿਵਸ ਦੇ ਤੌਰ 'ਤੇ ਮਨਾਇਆ ਕਰੋ। ਔਰ ਅੱਜ ਲੋਕੀ ਇਸ ਦਿਨ ਨੂੰ, 5 ਸਤੰਬਰ ਨੂੰ, ਅਧਿਆਪਕ ਦਿਵਸ ਕਰਕੇ ਜ਼ਿਆਦਾ ਜਾਣਦੇ ਆ। ਇਹ ਬੇਸ਼ੱਕ ਉਹਨਾਂ ਨੂੰ ਯਾਦ ਕਰਾਉਣਾ ਪੈਂਦਾ ਕਿ ਅਸਲ ਵਿੱਚ ਇਹ ਡਾਕਟਰ ਰਾਧਾ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ। ਔਰ ਇਹਦੇ ਸਾਨੂੰ ਬਹੁਤ ਵੱਡਾ ਜੋ ਸੰਦੇਸ਼ ਮਿਲਦਾ ਹੈ, ਹਰ ਵਿਅਕਤੀ ਜੀਵਨ ਦੇ ਵਿੱਚ ਵਿਦਿਆਰਥੀ ਵੀ ਹੈ, ਅਧਿਆਪਕ ਵੀ ਹੈ, ਕਿਉਂਕਿ ਜਨਮ ਲੈਂਦੇ ਬੱਚੇ ਨੂੰ ਉਹਦੀ ਮਾਂ ਜਦੋਂ ਬੋਲਣਾ ਸਿਖਾਉਂਦੀ ਹੈ ਤਾਂ ਉਹ ਮਾਂ ਉਹਦੀ ਅਧਿਆਪਕ ਹੈ ਔਰ ਬੱਚਾ ਉਹਦਾ ਵਿਦਿਆਰਥੀ ਹੈ।
ਜੀ।
ਇੱਕ ਅਨਪੜ੍ਹ ਕਿਸਾਨ ਵੀ ਆਪਣੇ ਬੱਚੇ ਨੂੰ ਖੇਤਾਂ ਦੇ ਵਿੱਚ ਸਿਆੜ ਪਾਣੇ ਦੱਸਦਾ ਹੈ, ਖੇਤਾਂ ਨੂੰ ਪਾਣੀ ਲਾਉਣਾ ਦੱਸਦਾ ਹੈ। ਬੇਸ਼ੱਕ ਉਹ ਅਨਪੜ੍ਹ ਹੈ, ਲੇਕਿਨ ਉਹ ਵੀ ਉਸ ਬੱਚੇ ਦਾ ਅਧਿਆਪਕ ਆ, ਉਹਨੂੰ ਖੇਤੀਬਾੜੀ ਬਾਰੇ ਸਮਝਾ ਰਿਹਾ, ਉਹ ਉਹਦਾ ਵਿਦਿਆਰਥੀ ਆ। ਤੋ ਇਸ ਤਰ੍ਹਾਂ ਇਹ ਦੋਵੇਂ ਜਿਹੜੇ ਰਿਸ਼ਤੇ ਆ, ਇਹ ਹਰ ਇੱਕ ਵਿਅਕਤੀ 'ਤੇ ਲਾਗੂ ਹੁੰਦੇ ਆ। ਕੋਈ ਇਹ ਕਹੇ ਕਿ ਮੈਂ ਤਾਂ ਜੀ ਸਕੂਲ 'ਚ ਗਿਆ ਹੀ ਨਹੀਂ, ਮੈਂ ਅਧਿਆਪਕ ਦਿਵਸ ਦਾ ਮੈਨੂੰ ਕੀ ਆ, ਜਾਂ ਮੈਂ ਤਾਂ ਪੜ੍ਹਿਆ ਹੀ ਨਹੀਂ, ਮੈਂ ਵਿਦਿਆਰਥੀ ਕਿੱਦਾਂ ਆ। ਤੋ ਇਹਨੂੰ ਜੇ ਆਪਾਂ ਗਹਿਰਾਈ 'ਚ ਦੇਖੀਏ ਤਾਂ ਦੁਨੀਆ ਦਾ ਹਰ ਮਨੁੱਖ ਜੇ ਇੱਕ ਅਧਿਆਪਕ ਵੀ ਹੈ, ਵਿਦਿਆਰਥੀ ਵੀ ਹੈ। ਸੋ ਇਸ ਕਰਕੇ ਮੈਂ ਆਪਣੇ ਜੀਵਨ ਦੇ ਵਿੱਚ
ਗਿੱਧਾ ਸਾਹਿਬ, ਕੋਈ ਪੁਰਾਣੀ ਆਪਣੇ ਅਧਿਆਪਕਾਂ ਦੀ ਕੋਈ ਗੱਲ ਜਿਹੜੀ ਤੁਸੀਂ ਅਜੇ ਤੱਕ ਨਾ ਭੁੱਲੇ ਹੋ?
ਹਾਂਜੀ, ਬਹੁਤ ਸਾਰੇ ਗੱਲਾਂ ਇੱਦਾਂ ਦੀਆਂ ਜੀਵਨ 'ਚ ਜੁੜ ਗਈਆਂ, ਜਿਹੜੀਆਂ ਸਾਨੂੰ ਆਪਣੇ ਅਧਿਆਪਕਾਂ ਪ੍ਰਤੀ ਸਾਨੂੰ ਸਤਿਕਾਰ ਦਿੰਦੀਆਂ ਹਨ। ਔਰ ਅਸੀਂ ਪ੍ਰਾਇਮਰੀ ਸਕੂਲ ਤੋਂ ਲੈ ਕੇ ਹਾਈ ਸਕੂਲ ਤੱਕ, ਫਿਰ ਅਗਾਂਹ ਡਿਪਲੋਮੇ ਕੀਤੇ, ਹਰ ਥਾਂ ਸਾਨੂੰ ਵੱਖਰੇ ਵੱਖਰੇ ਤਜਰਬੇ ਹੋਏ।
ਜੀ।
ਪ੍ਰਾਇਮਰੀ ਸਕੂਲ ਦੇ ਸਾਨੂੰ ਯਾਦ ਆ ਵੀ ਜਦੋਂ ਸਾਡੇ ਅਧਿਆਪਕ ਨੇ ਆਖਿਆ ਕਿ ਤੁਸੀਂ, ਅਸੀਂ ਦੂਜੀ ਜਾਂ ਤੀਜੀ ਵਿੱਚ ਸੀ, ਵੀ ਪਗੜੀ ਬੰਨ੍ਹ ਕੇ ਆਓ ਜਿਹੜੇ ਬੱਚੇ ਜਿਨ੍ਹਾਂ ਨੇ ਕੇਸਾਧਾਰੀ ਆ, ਤੇ ਜਿਹੜੇ ਨਹੀਂ ਕੇਸਾਧਾਰੀ ਉਹ ਅੱਛੀ ਤਰ੍ਹਾਂ ਆਪਣੇ ਵਾਲ ਜਿਹੜੇ ਹੈ ਉਹਨਾਂ ਨੂੰ ਵਾਹ ਕੇ ਆਇਆ ਕਰੋ।
ਜੀ।
ਤੋ ਪਗੜੀ ਸਾਨੂੰ ਆਵੇ ਨਾ, ਤਾਂ ਮੈਨੂੰ ਯਾਦ ਹੈ ਮੈਂ ਆਪਣੇ ਵੱਡੇ ਭਰਾ ਨੂੰ ਆਖਾਂ ਵੀ ਮੇਰੀ ਪੱਗ ਬੰਨ੍ਹ ਦੇ, ਉਹ ਕਹਿੰਦਾ ਮੇਰੇ ਤੋਂ ਨਹੀਂ ਬੰਨ੍ਹ ਹੁੰਦੀ। ਤੋ ਮੈਂ ਬਹੁਤ ਸਾਰੇ ਮਿੰਟ ਘਰ ਘੁਲਦਾ ਰਿਹਾ, ਆਪਣੀ ਮਾਂ ਤੋਂ ਚੈੱਕ ਕਰਾਉਂਦਾ ਰਿਹਾ, ਦੇਖਿਓ ਤਾਂ ਠੀਕ ਆ।
ਤੋ ਪੱਗ ਜਬ ਸਕੂਲ ਬੰਨ੍ਹ ਕੇ ਗਿਆ ਤਾਂ ਬੱਚੇ ਹੱਸ ਰਹੇ ਸਨ, ਕਿਉਂਕਿ ਮੈਂ ਜ਼ਿਆਦਾ ਨੀਵੀਂ ਬੰਨ੍ਹ ਲਈ ਕੰਨਾਂ ਦੁਆਲੇ। ਤਾਂ ਉਹ ਇੱਕ ਅਧਿਆਪਕ ਦੇ ਕਹੇ ਤੇ ਮੈਂ ਪੱਗ ਬੰਨ੍ਹਣ ਦਾ ਯਤਨ ਕੀਤਾ।
ਠੀਕ ਹੈ।
ਔਰ ਉਹ ਪਗੜੀ ਹੌਲੀ ਹੌਲੀ ਆਹਿਸਤਾ ਆਹਿਸਤਾ ਮੈਨੂੰ ਬੰਨ੍ਹਣੀ ਆ ਗਈ। ਤਾਂ ਇਸੇ ਤਰ੍ਹਾਂ ਅਸੀਂ ਜਦ ਛੁੱਟੀ ਹੋਣੀ ਤਾਂ ਉਸ ਵੇਲੇ ਸਾਡੇ ਸਕੂਲ ਦੇ ਲਾਗੇ ਇੱਕ ਖਜੂਰਾਂ ਦਾ ਬਾਗ ਹੁੰਦਾ ਸੀ।
ਤੁਸੀਂ ਕਿਹੜੀ ਜਗ੍ਹਾ ਤੋਂ ਪੜ੍ਹੇ ਜੀ?
ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਸੁੱਜੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਅੱਜ ਕੱਲ੍ਹ ਉਹ ਮਿਡਲ ਸਕੂਲ ਆ।
ਠੀਕ ਹੈ ਜੀ।
ਤੇ ਉਹਦੇ ਵਿੱਚ ਪੜ੍ਹੇ ਤਾਂ ਉਸ ਵੇਲੇ ਸਾਨੂੰ ਅਧਿਆਪਕਾਂ ਨੇ ਸਾਨੂੰ ਇਸ ਤਰ੍ਹਾਂ ਵੀ ਸਮਝਾਉਣਾ ਕਿ ਅਗਰ ਤੁਸੀਂ ਸਕੂਲ ਦੇ ਵਿੱਚ ਐਂਟਰ ਹੋ ਰਹੇ ਆ, ਰਾਸ਼ਟਰੀ ਗੀਤ ਅਸੈਂਬਲੀ ਹੋ ਰਹੀ ਹੈ, ਜਨ ਗਣ ਮਨ ਹੋ ਰਹੀ ਆ ਕੋਈ ਗੱਲ ਨਹੀਂ, ਜੇ ਤੁਸੀਂ ਲੇਟ ਆ, ਸਕੂਲ ਦੇ ਬਾਹਰ ਹੀ ਖੜ੍ਹ ਜਾਓ।
ਜੀ। ਠੀਕ ਹੈ।
ਜਿੱਥੇ ਤੁਹਾਨੂੰ ਜਨ ਗਣ ਮਨ ਸੁਣ ਗਈ, ਉੱਥੇ ਖੜ੍ਹ ਜਾਣਾ ਤੇ ਵਿਸ਼ਰਾਮ ਤਦ ਹੋਣਾ ਜਦੋਂ ਉਹ ਰਾਸ਼ਟਰੀ ਗੀਤ ਸਮਾਪਤ ਹੋ ਗਿਆ। ਫਿਰ ਤੁਸੀਂ ਜਿਹੜੇ ਬਾਹਰ ਵੀ ਸਕੂਲ ਤੋਂ ਖੜ੍ਹੇ, ਤੁਹਾਨੂੰ ਕੋਈ ਮਾਰ ਨਹੀਂ ਪਊਗੀ, ਕੋਈ ਤੁਹਾਨੂੰ ਅਸੀਂ ਗੁੱਸੇ ਨਹੀਂ ਹੋਵਾਂਗੇ। ਰਾਸ਼ਟਰੀ ਗੀਤ ਦਾ ਸਨਮਾਨ ਵੀ ਉਹਨਾਂ ਨੇ ਸਿਖਾਇਆ ਕਿ ਜਿੱਥੇ ਕੰਨਾਂ 'ਚ ਪੈ ਗਿਆ, ਉੱਥੇ ਹੀ ਖੜ੍ਹ ਜਾਓ।
ਗਿੱਦਾ ਸਾਹਿਬ, ਜਿਹੜੇ ਹੁਣ ਦੇ ਸਟੂਡੈਂਟ ਔਰ ਅਧਿਆਪਕ ਦੇ ਵਿੱਚ ਕੀ ਫਰਕ ਹੈ ਤੇ ਪਹਿਲੇ ਅਧਿਆਪਕਾਂ ਔਰ ਸਟੂਡੈਂਟ ਵਿੱਚ ਤੁਸੀਂ ਕੀ ਫਰਕ ਸਮਝਦੇ ਹੋ?
ਪਰਦੇਸੀ ਸਾਹਿਬ, ਜ਼ਮੀਨ ਅਸਮਾਨ ਦਾ ਫਰਕ ਪੈ ਗਿਆ।
ਜੀ।
ਦੇਖੋ, ਇੱਕ ਸਮਾਂ ਸੀ ਕਿ ਮਾਪੇ ਆਪਣੇ ਬੱਚੇ ਵਾਸਤੇ ਸਕੂਲ ਜਾ ਕੇ ਕਹਿੰਦੇ ਸੀ ਕਿ ਜੇ ਇਹ ਸ਼ਰਾਰਤ ਕਰੇ ਜਾਂ ਇਹ ਨਾ ਪੜ੍ਹੇ ਜਾਂ ਤੁਹਾਡਾ ਕਹਿਣਾ ਨਾ ਮੰਨੇ, ਬੇਸ਼ੱਕ ਇਹਦੀ ਸੇਵਾ ਕਰ ਦਿਆ ਕਰੋ। ਇਹ ਮਾਪੇ ਕਹਿੰਦੇ ਸੀ। ਅੱਜ
ਪਰ ਹੁਣ ਤਾਂ ਫਿਰ ਕਾਨੂੰਨ ਬਣ ਗਿਆ ਜੀ ਕਿ ਬੱਚਿਆਂ ਨੂੰ ਤੁਸੀਂ ਡਾਂਟ ਨਹੀਂ ਸਕਦੇ।
ਹਾਂਜੀ, ਹੁਣ ਕਾਨੂੰਨ ਬਣ ਗਿਆ, ਹਰ ਇੱਕ ਅਧਿਆਪਕ ਵੀ ਡਰਦਾ ਹੈ ਔਰ ਉਹ ਹੱਥ ਨਹੀਂ ਲਾ ਸਕਦਾ। ਤਾਂ ਉਹਦੇ ਕਈ ਫੈਕਟਰ ਹੈ। ਦੇਖੋ, ਹਰ ਚੀਜ਼ ਦੇ ਕਹਿੰਦੇ ਤਸਵੀਰ ਦੇ ਦੋਵੇਂ ਪਾਸੇ ਨੇ ਤੇ ਉਹਦੇ ਫਾਇਦੇ ਵੀ ਨੁਕਸਾਨ ਆ, ਨੁਕਸਾਨ ਵੀ ਹੈਗੇ ਆ। ਅਸੀਂ ਤੁਹਾਨੂੰ ਪਰਦੇਸੀ ਸਾਹਿਬ, ਅਸੀਂ ਜੇ ਸਕੂਲ ਸਾਨੂੰ ਕਿਸੇ ਗੱਲੋਂ ਮਾਰ ਪੈਂਦੀ ਸੀ ਤਾਂ ਅਸੀਂ ਨਾਲ ਦੇ ਦੋਸਤਾਂ ਨੂੰ ਕਹਿੰਦੇ, ਮੇਰੇ ਘਰ ਨਾ ਦੱਸੀਂ, ਮੇਰੇ ਅੱਜ ਪਈ ਸੀ, ਚਪੇੜ ਪਈ ਸੀ ਜਾਂ ਮਾਰ ਪਈ ਸੀ ਜਾਂ ਮੈਨੂੰ ਦਬਕਿਆ ਸੀ, ਮੇਰੇ ਘਰ ਨਾ ਪਤਾ ਲੱਗੇ।
ਜੀ।
ਅੱਜ ਨੌਬਤ ਇਹ ਆ ਵੀ ਉਹ ਬੱਚਾ ਦੌੜ ਕੇ ਜਾ ਕੇ ਸ਼ਿਕਾਇਤ ਲਾਉਂਦਾ ਕਿ ਮੈਨੂੰ ਟੀਚਰ ਗੁੱਸੇ ਹੋਇਆ।
ਮਤਲਬ ਤੁਹਾਡੇ ਕਹਿਣ ਦਾ ਭਾਵ ਬੱਚਿਆਂ ਨੂੰ ਕੀ ਸੰਦੇਸ਼ ਦਿਓਗੇ ਟੀਚਰ ਦੇ ਪ੍ਰਤੀ?
ਹਾਂਜੀ, ਬੱਚਿਆਂ ਨੂੰ ਇਹ ਸੰਦੇਸ਼ ਹੈ ਕਿ ਇਹ ਜਿਹੜੇ ਸੰਸਕਾਰ ਆ, ਇਹ ਸਾਨੂੰ ਬਚਪਨ 'ਚ ਮਾਪਿਆਂ ਤੋਂ ਮਿਲਦੇ ਹਨ, ਫਿਰ ਸਕੂਲ ਟੀਚਰ ਤੋਂ ਮਿਲਦੇ ਆ, ਜਿਹਦੇ ਵਿੱਚ ਕਈ ਵਾਰੀ ਅਧਿਆਪਕ ਨੂੰ ਜਦੋਂ ਅਸੀਂ ਵਾਰ-ਵਾਰ ਗਲਤੀ ਕਰਾਂਗੇ, ਉਹਨੂੰ ਥੋੜ੍ਹਾ ਬਹੁਤਾ ਸਾਨੂੰ ਤਾੜਨਾ ਪੈਂਦਾ, ਪਰ ਉਹ ਜਿਹੜਾ ਹੁੰਦਾ ਆਪਣੀ ਵੈਲਫੇਅਰ ਵਾਸਤੇ ਹੀ ਹੈ, ਭਲੇ ਲਈ ਹੁੰਦਾ। ਅਸੀਂ ਇਹ ਮੰਨੀਏ।
ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਜਿਹੜਾ ਅਧਿਆਪਕ ਤਾੜਦਾ ਉਹ ਬੱਚੇ ਦੀ ਭਲਾਈ ਵਾਸਤੇ ਤਾੜਦਾ।
ਹਾਂਜੀ, ਅਧਿਆਪਕ ਮੈਜੋਰਟੀ, ਕੋਈ 1-2% ਗਲਤੀ ਕਰ ਸਕਦੇ ਆ, ਪਰ ਮੈਜੋਰਟੀ ਜਿਹੜੀ ਬਹੁਸੰਮਤੀ ਅਧਿਆਪਕ ਆ, ਉਹ ਬੱਚੇ ਦੀ ਵੈਲਫੇਅਰ ਵਾਸਤੇ ਕਰਦਾ ਹੈ। ਔਰ ਸਾਡਾ ਇਹ ਸੰਦੇਸ਼ ਆ ਕਿ ਅੱਜ ਸਾਰੀ ਗਲੋਬਲਾਈਜੇਸ਼ਨ ਆ।
ਜੀ।
ਬੱਚੇ ਸਾਡੇ ਕੈਨੇਡਾ, ਅਮਰੀਕਾ ਜਾ ਰਹੇ ਆ।
ਜੀ।
ਉੱਥੇ ਜਾ ਕੇ ਰੋਂਦੇ ਆ ਕਿ ਮੈਨੂੰ ਇਹ ਗੱਲ ਆਖੀ ਸੀ ਮੇਰੇ ਟੀਚਰ ਨੇ, ਮੇਰੀ ਮਾਂ ਪਿਓ ਨੇ, ਮੈਂ ਕੀਤੀ ਨਹੀਂ। ਫਿਰ ਉਹ ਰੋਂਦੇ ਆ। ਉਹਨਾਂ ਨੇ ਆਖਿਆ ਸੀ ਵੀ ਕਾਕਾ ਚਾਹ ਬਣਾਉਣੀ ਸਿੱਖ ਲਈਂ, ਆਟਾ ਗੁੰਨਣਾ ਸਿੱਖ ਲਈਂ, ਰੋਟੀ ਬਣਾਉਣੀ ਸਿੱਖ ਲਈਂ, ਬਾਹਰ ਤੈਨੂੰ ਕੋਈ ਨੌਕਰ ਨਹੀਂ ਮਿਲਣੇ। ਅਤੇ ਜਦੋਂ ਉੱਥੇ ਇਹ ਚੀਜ਼ਾਂ ਦੀ ਉਹਨੂੰ ਫਿਰ ਦਿੱਕਤ ਆਉਂਦੀ ਆ ਤਾਂ ਫਿਰ ਉਹ ਮਿਸ ਕਰਦਾ, ਆਪਣੇ ਆਪ ਹੀ ਕਹਿੰਦਾ ਮੈਂ ਇੰਡੀਆ ਬੈਠੇ ਨੇ ਇਹ ਗੱਲ ਨਹੀਂ ਸੋਚੀ ਵਿਚਾਰੀ, ਅਤੇ ਉਹ ਫਿਰ ਪਛਤਾਉਂਦਾ।
ਗਿੱਦਾ ਸਾਹਿਬ, ਜਿੱਦਾਂ ਹੁਣ ਤੁਸੀਂ ਸਮਾਜ ਸੇਵਾ ਦੇ ਖੇਤਰ ਵਿੱਚ ਤੁਹਾਡਾ ਕਾਫੀ ਨਾਮ ਹੈ, ਠੀਕ ਹੈ ਜੀ, ਕਾਫੀ ਅਵਾਰਡ ਵੀ ਮਿਲੇ ਤੁਹਾਨੂੰ ਉਪਕਾਰ ਕੋਆਰਡੀਨੇਸ਼ਨ ਸੰਸਥਾ ਦੇ ਰਾਹੀਂ। ਇਹ ਜਿਹੜੀ ਸਮਾਜ ਸੇਵਾ ਦੀ ਚੇਤਨਾ ਤੁਹਾਨੂੰ ਕਿੱਥੋਂ ਪੈਦਾ ਹੋਈ ਜੀ?
ਇਹ ਮੈਨੂੰ ਪਰਿਵਾਰ 'ਚੋਂ ਮਿਲੀ ਹੈ। ਐਕਚੁਅਲੀ ਮੇਰੇ ਪਿਤਾ ਜੀ ਇੱਕ ਫਰੀਡਮ ਫਾਈਟਰ ਸੀਗੇ। ਕਰਦੇ ਤਾਂ ਉਹ ਮਜ਼ਦੂਰੀ ਸੀ, ਰਾਜ ਮਿਸਤਰੀ ਦਾ ਕੰਮ ਕਰਦੇ ਸੀ। ਉਹਨਾਂ ਨੇ ਘਰ ਦੇ ਵਿੱਚ ਅਖਬਾਰ ਉਹਨਾਂ ਦਾ ਨਿੱਤ ਸੀਗਾ ਪੜ੍ਹਨਾ, ਨਵਾਂ ਜ਼ਮਾਨਾ, ਜਿਹੜਾ ਉਹਨਾਂ ਨੇ ਮੈਨੂੰ ਵੀ ਕਹਿਣਾ ਵੀ ਪੜ੍ਹ ਕੇ ਸੁਣਾ। ਆਪ ਉਹ ਰੋਟੀ ਖਾ ਰਹੇ ਜਾਂ ਦੁਪਹਿਰ ਨੂੰ ਕੰਮ ਤੋਂ ਛੁੱਟੀ ਲਈ ਆਏ ਆ, ਪਿੰਡ ਦੇ ਵਿੱਚ ਕੰਮ ਚੱਲਦਾ, ਤਾਂ ਐਡੀਟੋਰੀਅਲ ਪੜ੍ਹ ਕੇ ਸੁਣਾਉਣਾ। ਫਿਰ ਜੇ ਮੈਂ ਗਲਤ ਪੜ੍ਹ ਰਿਹਾ, ਉਹਨਾਂ ਨੇ ਦੂਰੋਂ ਬੈਠੇ ਕਹਿਣਾ ਇੱਦਾਂ ਨਹੀਂ, ਇਹ ਇਸ ਤਰ੍ਹਾਂ ਲਿਖਿਆ ਹੋਣਾ। ਤਾਂ ਉਹ ਫਿਰ ਪੰਜਾਬੀ ਦੀ ਗ੍ਰਾਮਰ ਉਹਨਾਂ ਤੋਂ ਪਤਾ ਲੱਗੀ। ਆਪ ਉਹਨਾਂ ਨੂੰ ਸਕੂਲ ਜਾਣਾ ਨਹੀਂ ਮਿਲਿਆ, ਲੇਕਿਨ ਉਹਨਾਂ ਦੀ ਜਿਹੜੀ ਪੜ੍ਹਾਈ ਸੀ ਉਹਨਾਂ ਨੇ ਬਾਹਰੋਂ ਬਾਹਰ ਸਿੱਖੀ, ਉਹ 10ਵੀਂ ਪੱਧਰ ਦੀ ਪੰਜਾਬੀ ਉਹਨਾਂ ਦੀ ਸੀਗੀ।
I congratulate all the teachers around the world who have tried their best to find out the curiosity among the students.
ਔਰ ਉਹਨਾਂ ਨੇ ਹੀ ਸਾਨੂੰ ਜਿਹੜੀ ਸਮਾਜ ਸੇਵਾ ਦੀ ਚੇਟਕ ਆ, ਇਹ ਵੀ ਇੱਕ ਖੂਨ ਦੇ ਵਿੱਚ ਹੀ ਆ ਕਿ ਕਿਸੇ ਦਾ ਭਲਾ ਕਰਨਾ, ਨੁਕਸਾਨ ਨਹੀਂ ਕਰਨਾ, ਕਿਸੇ ਨਾਲ ਧੋਖਾ ਨਹੀਂ ਕਰਨਾ, ਹੇਰਾਫੇਰੀ ਨਹੀਂ ਕਰਨੀ, ਇਮਾਨਦਾਰੀ ਰੱਖਣੀ ਆ।
This is a day observed to pay tribute to the teachers who always try to light up the world of the teachers and the students also. Congratulations to all the teachers and to all the students also.
ਇਹਦੇ ਨਾਲ ਫਿਰ ਗਾਂਹ ਜੁੜ ਗਏ ਇਹਨਾਂ ਸੇਵਾਵਾਂ ਦੇ ਨਾਲ।
We expect that they should always try their best to learn from us.
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਪ੍ਰਸਿੱਧ ਸਮਾਜ ਸੇਵਕ ਅਤੇ ਜੋ ਕਿ principal ITI Nawanshahr ਤੋਂ ਸੇਵਾ ਮੁਕਤ ਹੋਏ ਨੇ, ਅਧਿਆਪਕ ਰਹੇ ਨੇ, ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਨੇ ਸਿੱਖਿਅਤ ਕੀਤਾ ਹੈ, ਸਰਦਾਰ ਜਸਪਾਲ ਸਿੰਘ ਜੀ ਗਿੱਧਾ।
Thank you so much. Congratulations once again on the eve of Teachers' Day. Best wishes from Prakash Global Senior Secondary School.
ਕੈਮਰਾਮੈਨ ਦੇ ਨਾਲ ਦੇਸਰਾਜ ਵਾਲੀ, ਪੱਤਰਕਾਰ ਵਾਸਦੇਵ ਪਰਦੇਸੀ, ਨਵਾਂਸ਼ਹਿਰ ਸਰਗਰਮੀਆਂ।
Hello everyone, I hope so ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। This side is Nitasha from MAS Immigration. ਮੈਂ ਅੱਜ ਦੀ ਇਸ ਵੀਡੀਓ ਵਿੱਚ ਉਹਨਾਂ ਕਲਾਇੰਟਸ ਦੀ ਗੱਲ ਕਰਨਾ ਚਾਹੁੰਦੀ ਹਾਂ ਜੋ ਕੈਨੇਡਾ ਵਿਜ਼ਟਰ ਵੀਜ਼ਾ ਤੇ ਗਏ ਹੋਏ ਨੇ ਤੇ ਉਹ ਹੁਣ LMIA ਲੈਣਾ ਚਾਹੁੰਦੇ ਨੇ। ਸਾਡੇ ਕੋਲ ਬਹੁਤ ਸਾਰੇ EMPLOYEES ਨੇ ਜਿਨ੍ਹਾਂ ਨੂੰ ਸਕਿੱਲ ਵਰਕਰਸ ਦੀ ਲੋੜ ਹੈ, like office assistant, bookkeepers, carpenters, general store manager, shipper, cleaner। ਇਸ ਤਰ੍ਹਾਂ ਦੀ ਬਹੁਤ ਸਾਰੀਆਂ ਜੌਬਸ ਅਵੇਲੇਬਲ ਨੇ। ਤੁਸੀਂ LMIA apply ਕਰਨਾ ਚਾਹੁੰਦੇ ਹੋ ਤਾਂ ਸਾਡੇ Canadian office MAS Immigration, unit 211, 4515 Ebenezer Road, Brampton visit ਕਰੋ। ਦਿੱਤੇ ਗਏ ਨੰਬਰ 4374388599 ਤੇ ਡਾਇਰੈਕਟ ਕਾਲ ਕਰੋ। ਅਗਰ ਤੁਸੀਂ ਇੰਡੀਆ ਵਿੱਚ ਹੋ, ਕਿਸੇ ਵੀ ਪ੍ਰਕਾਰ ਦੀ ਇਨਫੋਰਮੇਸ਼ਨ ਜਾਂ ਅਪਡੇਟ ਲੈਣਾ ਚਾਹੁੰਦੇ ਹੋ ਜਾਂ ਵਰਕ ਪਰਮਿਟ ਜਾਂ ਵਿਜ਼ਟਰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੀ Indian office MAS Immigration, near Gurdwara Tahli Sahib Road visit ਕਰੋ ਜਾਂ ਸਾਡੇ ਦਿੱਤੇ ਗਏ ਨੰਬਰ 6239519592 ਤੇ ਕਾਲ ਕਰੋ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ IRCC ਨੇ ਅਪਡੇਟ ਕੀਤਾ ਹੈ ਕਿ ਹੁਣ ਜਿਹੜੇ ਵਿਜ਼ਿਟਰ ਕੈਨੇਡਾ ਆਏ ਹੋਏ ਨੇ, ਉਹ ਆਪਣਾ ਸਟੇਟਸ ਕਨਵਰਟ ਨਹੀਂ ਕਰਾ ਸਕਦੇ ਵਰਕ ਪਰਮਿਟ ਦੇ ਵਿੱਚ। ਕੀ ਤੁਸੀਂ ਵੀ ਇਹ ਨਿਊਜ਼ ਸੁਣਨ ਤੋਂ ਬਾਅਦ ਪਰੇਸ਼ਾਨ ਹੋ ਤੇ ਤੁਸੀਂ ਸੋਲੂਸ਼ਨ ਲੱਭ ਰਹੇ ਹੋ? ਤਾਂ ਦੇਰੀ ਕਿਸ ਗੱਲ ਦੀ? ਹੇਠਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ ਜਾਂ ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ 45 ਪੰਨਾ ਐਬਨੇਜ਼ਰ ਰੋਡ, ਯੂਨਿਟ 211, ਬਰੈਂਪਟਨ। ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।